ਲੋਕ ਸਭਾ ਚੋਣਾਂ ਜਿਹੜੀਆਂ ਨੇ, ਉਹਦਾ ਆਗਾਜ਼ ਹੋ ਚੁੱਕਾ ਹੈ। ਕੱਲ ਸਾਡਾ ਪਹਿਲਾ ਰਾਊਂਡ ਸੀਗਾ। ਚਾਹੇ ਪੰਜਾਬ ਨੂੰ ਇਹਨਾਂ ਨੇ ਬੜਾ ਪਿੱਛੇ ਜਾ ਕੇ ਲਾਸਟ ਰਾਊਂਡ ਵਿੱਚ ਕੀਤਾ ਪਹਿਲੀ ਜੂਨ ਨੂੰ, ਪਰ ਤੁਸੀਂ ਦੇਖ ਸਕਦੇ ਹੋ ਕਿ ਅਜੇ ਅਠੱਤੀ ਦਿਨ ਤਕਰੀਬਨ ਮੈਂ ਟੈਂਟੇਟਿਵ ਲੈ ਕੇ ਮੰਨਦੀ ਹਾਂ, ਪਰ ਲੋਕਾਂ ਦੇ ਵਿੱਚ ਬਹੁਤ ਜੋਸ਼ ਹੈ ਔਰ ਇਹ ਸਾਡੀ ਅੱਜ ਸਵੇਰ ਦੀ ਜਿਹੜੀ ਹੈ ਇਹ ਛੇਵੀਂ ਜਾਂ ਸੱਤਵੀਂ ਮੀਟਿੰਗ ਹੈਗੀ ਹੈ। ਸੋ ਜਦੋਂ ਅਸੀਂ ਲੋਕਾਂ 'ਚ ਇਹ ਕਹਿੰਦੇ ਹਾਂ ਕਿ ਵੀ ਅਸੀਂ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਆਏ ਹਾਂ, ਜਿਹੜਾ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਦੋ ਸਾਲ ਬਾਅਦ ਕੋਈ ਕੈਂਡੀਡੇਟ ਲੋਕਾਂ 'ਚ ਜਾ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਸਾਡਾ ਦੋ ਸਾਲ ਦਾ ਰਿਪੋਰਟ ਕਾਰਡ ਦੇਖੋ, ਤੁਹਾਨੂੰ ਲੱਗਦਾ ਹੈ ਕਿ ਅਸੀਂ ਕੰਮ ਕੀਤਾ ਤੇ ਸਾਡੇ ਨਾਲ ਸਾਨੂੰ ਵੋਟ ਪਾਓ, ਨਹੀਂ ਤਾਂ ਤੁਸੀਂ ਆਪਣੀ ਮਰਜ਼ੀ ਕਰਨ ਦੇ ਹੱਕਦਾਰ ਹੋ, ਤੁਸੀਂ ਕਰ ਸਕਦੇ ਹੋ। ਜਦੋਂ ਅਸੀਂ ਇੰਨੀ ਗੱਲ ਕਹਿੰਦੇ ਵੀ ਹਾਂ ਤਾਂ ਲੋਕ ਹੀ ਸਾਨੂੰ ਰੋਕ ਦਿੰਦੇ ਆ ਇਹ ਕਹਿਣ ਤੋਂ ਕਿ ਨਹੀਂ, ਅਸੀਂ ਤਾਂ ਤੁਹਾਡੇ ਨਾਲ ਹੈਗੇ ਆ। ਸੋ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ। ਜਿਵੇਂ ਲੋਕਾਂ ਨੇ ਪਹਿਲੇ ਸਾਡੇ ਤੇ ਵਿਸ਼ਵਾਸ ਕੀਤਾ ਸੀ, ਅਸੀਂ ਆਪਣੀ ਇਖਲਾਕੀ ਜ਼ਿੰਮੇਵਾਰੀ ਸਮਝੀ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਇੰਨਾ ਵੱਡਾ ਮੈਂਡੇਟ ਦਿੱਤਾ, ਸੋ ਅਸੀਂ ਲੋਕਾਂ ਦੇ ਵਿੱਚ ਰਹਿਣਾ ਔਰ ਲੋਕਾਂ ਦੇ ਜਿਹੜੇ ਕੰਮ ਨੇ ਉਹ ਕਰਾਉਣੇ ਨੇ। ਸੋ ਮੇਰੇ ਹਲਕੇ ਦੇ ਵਿੱਚ ਤਿੰਨ ਦਫ਼ਤਰ ਨੇ ਇਸ ਵੇਲੇ। ਸੋ ਸਾਡੇ ਕੈਂਡੀਡੇਟ ਸਾਹਿਬ ਜਿਹੜੇ ਮੰਤਰੀ ਨੇ ਕੁਲਦੀਪ ਧਾਲੀਵਾਲ ਜੀ, ਉਹਨਾਂ ਨੇ ਨਾਲ ਆਉਣਾ ਸੀਗਾ, ਬਟ ਉਹਨਾਂ ਦਾ ਇੱਕ ਲਾਈਵ ਇੰਟਰਵਿਊ ਹੈ ਜਿਹਦੇ ਕਰਕੇ ਉਹਨਾਂ ਨੂੰ ਵਿੱਚੋਂ ਜਾਣਾ ਪਿਆ। ਸੋ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਹੈ। ਦੂਜੀ ਗੱਲ ਇਹ ਹੈ ਕਿ ਮੈਂ ਐਗਜ਼ਾਮਪਲ ਦਿੰਦੀ ਹਾਂ ਕਿ ਬਦਲਾਵ ਦੀ ਰਾਜਨੀਤੀ ਦੀ ਅਸੀਂ ਗੱਲ ਕਰਦੇ ਸੀਗੇ, ਸੋ ਲੋਕ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜਿਹੜੇ ਬਦਲਾਵ ਦੀਆਂ ਅਸੀਂ ਗੱਲਾਂ ਕਰਦੇ ਸੀ ਉਹ ਬਦਲਾਵ ਆ ਰਿਹਾ। ਜੇ ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ ਉਹ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਨੇ, ਮਾਪੇ ਸਾਨੂੰ ਫੋਨ ਕਰ ਰਹੇ ਕਿ ਸਾਡੇ ਬੱਚੇ ਦੀ ਐਡਮਿਸ਼ਨ ਜਿਹੜੀ ਹੈ ਉਹ ਤੁਸੀਂ ਸਰਕਾਰੀ ਸਕੂਲ ਨਾਲੋਂ ਇੱਧਰ, ਸੌਰੀ, ਪ੍ਰਾਈਵੇਟ ਨਾਲੋਂ ਸਰਕਾਰੀ 'ਚ ਕਰਾ ਦਿਓ। ਔਰ ਮੈਂ ਦੱਸਣਾ ਚਾਹੁੰਦੀ ਕਿ ਅੰਮ੍ਰਿਤਸਰ ਦੇ ਵਿੱਚ ਤਕਰੀਬਨ ਨੌ ਸੌ ਬੱਚਾ ਹੈ, ਜਿਹੜੇ ਦੋ ਸਕੂਲ ਆਫ ਐਮੀਨੈਂਸ ਹੈ, ਸਾਡੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਨੌ ਸੌ ਬੱਚਾ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਚਲਾ ਗਿਆ। ਸੋ ਇਹ ਸਕੂਲਸ ਦਾ ਜਿਹੜਾ ਹੈ ਉਹ ਮਿਆਰ ਹੈ। ਇਸ ਵੇਲੇ ਮੁਹੱਲਾ ਕਲੀਨਿਕਸ ਛੇ ਖੁੱਲ੍ਹ ਚੁੱਕੇ ਆ। ਸਾਡੇ ਹਲਕੇ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਅਸੀਂ ਤੀਹ ਕਰੋੜ ਰੁਪਏ ਦੇ ਕੰਮ ਕਰਾਏ ਨੇ। ਜਿਹੜੀਆਂ ਗਿਆਰਾਂ ਕੇ ਵੀ ਦੀਆਂ ਵਾਇਰਸ ਨੇ ਉਹ ਤਿੰਨ ਵਾਰਡਾਂ ਦੇ ਵਿੱਚ ਵਾਇਰਸ ਉਤਾਰ ਕੇ ਕੇਬਲਸ ਪੈਣੀਆਂ ਸ਼ੁਰੂ ਹੋ ਗਈਆਂ ਨੇ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਸੜਕਾਂ ਗਲੀਆਂ ਨੇ ਵੇਰਕੇ ਦੇ ਵਿੱਚ ਵੀ ਜਿਹੜੀਆਂ ਪੈਂਤੀ ਪੈਂਤੀ ਸਾਲ ਤੋਂ ਬਣੀਆਂ ਨਹੀਂ ਸੀ, ਉਹ ਬਣ ਗਈਆਂ ਨੇ। ਸੋ ਬਾਕੀ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਹੋ, ਪਰ ਇਹ ਹੈ ਕਿ ਲੋਕ ਬਹੁਤ ਪਿਆਰ ਦੇ ਰਹੇ ਨੇ ਔਰ ਸਾਡਾ ਜਿਹੜਾ ਸੀ ਐਮ ਸਾਹਿਬ ਦਾ ਨਾਅਰਾ ਇਸ ਵਾਰ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ, ਉਹ ਅਸੀਂ ਪੂਰਾ ਕਰਾਂਗੇ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਐਮ ਪੀ ਦੀ ਇਲੈਕਸ਼ਨ ਆ ਚੁੱਕੀ ਆ, ਅੱਜ ਹਲਕੇ ਦੇ ਐਮ ਐਲ ਏ ਜੀਵਨਜੋਤ ਕੌਰ ਮੈਮ ਇਸ ਮੀਟਿੰਗ ਦੇ ਵਿੱਚ ਆਏ। ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਕੋਈ ਕੰਮ ਪੈਣ ਕਰਕੇ ਇੱਥੇ ਵੇਰਕੇ ਦੇ ਵਿੱਚ ਨਹੀਂ ਆ ਸਕੇ। ਜਿੱਦਾਂ ਕਿ ਸਰਕਾਰ ਨੂੰ ਦੋ ਸਾਲ ਪਹਿਲਾਂ ਲੋਕਾਂ ਨੇ ਵਨ ਸਾਈਡਡ ਵੋਟਾਂ ਪਾ ਕੇ ਐਮ ਪੀ ਵਨ ਸਾਈਡਡ ਵੋਟਾਂ ਪਾ ਕੇ ਸਰਕਾਰ ਬਣਾਈ, ਇਸ ਵਾਰ ਵੀ ਜੋ ਐਮ ਪੀ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੇਰਕੇ ਦੇ ਵਿੱਚੋਂ ਵਨ ਸਾਈਡਡ ਵੋਟਾਂ ਪਾ ਕੇ ਐਮ ਪੀ ਚੁਣਾਂਗੇ ਅਤੇ ਸੀ ਐਮ bhagwant mann ਜੀ ਦੀ ਝੋਲੀ ਦੇ ਵਿੱਚ ਇਹ ਵੀ ਟਿਕਟ ਪਾਵਾਂਗੇ।
ਦੋ ਵਾਰੀ ਸੀਟਾਂ ਤੋਂ ਜਿੱਤੇ ਆ ਐਮਪੀ, ਮੌਜੂਦਾ ਐਮਪੀ ਰਹੇ ਆ, ਉਹ ਤੀਸਰੀ ਵਾਰੀ ਕਰੇ ਜਿੱਤ ਕੇ ਹੈਟ੍ਰਿਕ ਕਰਾਂਗੇ, ਕੀ ਕਹਿਣਾ ਚਾਹੋਗੇ?
ਗੁਰਜੀਤ ਸਿੰਘ ਔਜਲਾ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਗਰਾਊਂਡ ਲੈਵਲ ਤੱਕ ਤੇ ਉਹ ਵਿਚਰੇ ਨਹੀਂ ਲੋਕਾਂ ਨਾਲ। ਪਹਿਲੀ ਗੱਲ ਤਾਂ ਇਹ ਆ, ਵੇਖੋ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਆ, ਬਹੁਤ ਜ਼ਿਆਦਾ ਕੰਮ ਕਰਵਾਏ ਨੇ ਢਾਈ ਸਾਲਾਂ ਦੇ ਵਿੱਚ। ਜਿੱਦਾਂ ਕਿ ਸਾਡੇ ਸੀ ਐਮ ਭਗਵੰਤ ਮਾਨ ਸਿੰਘ ਮਾਨ ਨੇ ਬੱਤੀ ਦੇ ਬਿੱਲ ਜ਼ੀਰੋ ਕਰਵਾਏ, ਛੇ ਸੌ ਯੂਨਿਟ ਬ- ਬਿਜਲੀ ਫ੍ਰੀ ਕੀਤੀ, ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਵੀ ਵਧੀਆ ਕਰਵਾਇਆ, ਮੁਹੱਲਾ ਕਲੀਨਿਕ ਸਾਰੇ ਪੰਜਾਬ ਦੇ ਵਿੱਚ ਖੁਲ੍ਹਵਾਏ, ਹੋਰ ਵੀ ਜਿੱਦਾਂ ਰੇਤ ਮਾਫੀਆ ਉੱਤੇ ਨੱਥ ਪਾਈ, ਖਾਸ ਕਰਕੇ ਯੂਥ ਨੂੰ ਸਪੋਰਟਸ ਦੇ ਵਿੱਚ ਲਾਇਆ। ਜਿੰਨੇ ਵੀ ਸਾਡੇ ਵੀਰ ਭਰਾ ਨਸ਼ੇ ਦੇ ਵਿੱਚ ਫਸੇ ਨੇ, ਉਹਨਾਂ ਨੂੰ ਸਪੋਰਟਸ ਰਾਹੀਂ ਨਸ਼ੇ ਤੋਂ ਦੂਰ ਕਰਨ ਦਾ ਬਹੁਤ ਵਧੀਆ ਉਪਰਾਲਾ ਕੀਤਾ ਸੀ ਐਮ ਭਗਵੰਤ ਸਿੰਘ ਮਾਨ ਨੇ ਯੋਗਾ ਦੇ ਰਾਹੀਂ। ਹੋਰ ਵੀ ਕਈ ਤਰ੍ਹਾਂ ਦੇ ਕੰਮ ਨੇ ਜੋ ਸਰਕਾਰ ਕਰਵਾ ਰਹੀ ਆ। ਖਾਸ ਕਰਕੇ ਮੈਨੂੰ ਪਤਾ ਵਾ ਜੋ ਸਾਡੀਆਂ ਮਾਵਾਂ ਅਤੇ ਸਾਡੀਆਂ ਭੈਣਾਂ ਜੋ ਵਾਅਦੇ ਕੀਤਾ ਸੀ ਇੱਕ ਇੱਕ ਹਜ਼ਾਰ ਰੁਪਏ ਦਾ, ਉਹ ਵੀ ਜਲਦ ਤੋਂ ਜਲਦ ਐਮ ਪੀ ਦੀ ਇਲੈਕਸ਼ਨ ਤੋਂ ਬਾਅਦ ਉਹ ਵੀ ਵਾਅਦਾ ਪੂਰਾ ਕੀਤਾ ਜਾਏਗਾ।
ਲੋਕਾਂ ਲੱਗ ਰਿਹਾ ਲੱਗ ਰਿਹਾ ਤੇਰਾਂ ਜ਼ੀਰੋ ਦਾ ਸੁਪਨਾ ਜਿਹੜਾ ਪੂਰਾ ਹੋਏਗਾ ਆਮ ਆਦਮੀ ਪਾਰਟੀ ਦਾ?
ਉਹ ਵੇਖੋ ਜੀ, ਲੋਕਾਂ ਦਾ ਸਾਥ ਤੁਸੀਂ ਵੇਖ ਹੀ ਲਿਆ ਸਾਰਿਆਂ ਨੇ, ਬੜਾ ਵਧੀਆ ਹੁੰਗਾਰਾ ਮਿਲ ਰਿਹਾ ਹੈ ਜਨਤਾ ਵੱਲੋਂ, ਸਾਡੀਆਂ ਭੈਣਾਂ ਵੱਲੋਂ, ਸਾਡੀਆਂ ਮਾਵਾਂ ਵੱਲੋਂ। ਬਹੁਤ ਵਧੀਆ ਸਰਕਾਰ ਨੇ, ਖਾਸ ਕਰਕੇ ਸਾਡੇ ਹਲਕੇ ਦੇ ਐਮ ਐਲ ਏ, ਪਹਿਲੇ ਐਮ ਐਲ ਏਆਂ ਦੇ ਪਹਿਲੇ ਜਿੱਦਾਂ ਅਕਾਲੀ ਦਲ ਸਰਕਾਰ ਹੋ ਗਈ, ਕਾਂਗਰਸ ਸਰਕਾਰ ਹੋ ਗਈ, ਉਹਨਾਂ ਦੇ ਪੀ ਏ ਤੱਕ ਨੂੰ ਵੀ ਮਿਲਣ ਜਾਣਾ ਪੈਂਦਾ ਸੀ ਅਤੇ ਉਹ ਵੀ ਨਹੀਂ ਮਿਲਦੇ ਸੀ। ਇਹ ਇਹੋ ਜਿਹੀ ਸਰਕਾਰ ਆ ਜਿੱਥੇ ਤੁਸੀਂ ਕਿਸੇ ਵੀ ਐਮ ਐਲ ਏ ਨੂੰ ਉਹਦੇ ਆਫਿਸ ਦੇ ਵਿੱਚ ਜਾ ਕੇ ਤੁਸੀਂ ਮਿਲ ਸਕਦੇ ਜੇ, ਆਪਣੇ ਕੰਮ ਜਿਹੜੇ ਆ ਉਹ ਕਰਵਾ ਸਕਦੇ ਜੇ। ਕਿਸੇ ਦੇ ਵਿੱਚ ਕਹਿੰਦੇ ਨਾ ਵਿਚੋਲਾ, ਵਿਚੋਲਾ ਪਾਉਣ ਦੀ ਲੋੜ ਨਹੀਂ ਆ, ਤੁਸੀਂ ਕਿਸੇ ਐਮ ਐਲ ਏ ਨੂੰ ਸਿੱਧਾ ਜਾ ਕੇ ਵੀ ਮਿਲ ਸਕਦੇ ਜੇ।